ਤਾਂ ਇੱਕ ਪੰਜਾਬ ਪੁਲਿਸ ਦੇ SHO ਦੀ ਮੌਤ ਹੋਈ ਹੈ। ਸੜਕ ਹਾਦਸਾ ਵਾਪਰਿਆ, SHO ਦੀ ਗੱਡੀ ਦੀ ਟੱਕਰ ਇੱਕ ਟਰੱਕ ਦੇ ਨਾਲ ਹੋਈ ਹੈ। SHO ਦੀ ਗੱਡੀ ਟਰੱਕ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ, ਜਿਸ ਕਰਕੇ ਗੱਡੀ ਤਾਂ ਪੂਰੀ ਤਰ੍ਹਾਂ ਨੁਕਸਾਨੀ ਹੀ ਗਈ, ਨਾਲ ਹੀ ਮੌਕੇ ਦੇ ਉੱਪਰ SHO ਦੀ ਮੌਤ ਹੋ ਜਾਂਦੀ ਹੈ। ਤਾਂ ਬੀਤੀ ਰਾਤ SHO ਇੱਕ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇੱਕ ਸੜਕ ਕਿਨਾਰੇ ਟਰੱਕ ਖੜਾ ਹੁੰਦਾ ਤੇ ਉਸ ਖੜੇ ਟਰੱਕ ਦੇ ਵਿੱਚ ਪਿੱਛੋਂ ਜਾ ਕੇ SHO ਦੀ ਗੱਡੀ ਵੱਜਦੀ ਹੈ, ਜਿਸ ਕਰਕੇ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਨਾਲ ਹੀ SHO ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਤਾਂ ਅਮਲੋਹ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਪਾਰਟੀ ਦੇ ਵਿੱਚੋਂ ਸ਼ਾਮਲ ਹੋ ਕੇ ਵਾਪਸ SHO ਢਾਈ ਤੋਂ ਤਿੰਨ ਵਜੇ ਦੇ ਕਰੀਬ ਆਪਣੇ ਘਰ ਵਾਪਸ ਜਾ ਰਿਹਾ ਸੀ, ਤਾਂ ਖੜੇ ਟਰੱਕ ਦੇ ਵਿੱਚ ਉਹਨਾਂ ਦੀ ਗੱਡੀ ਆ ਜਿਹੜੀ ਉਹ ਵੱਜਦੀ ਹੈ, ਜਿਸ ਕਰਕੇ SHO ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਤਾਂ ਦਵਿੰਦਰਪਾਲ ਸਿੰਘ ਇਹਨਾਂ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਤਾਂ SHO ਵਜੋਂ ਥਾਣਾ ਸਮਰਾਲਾ ਦੇ ਵਿੱਚ ਤਾਇਨਾਤ ਨੇ, ਜਿਨ੍ਹਾਂ ਦੀ ਬੀਤੀ ਰਾਤ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਸਮਰਾਲਾ ਦੇ ਵਿੱਚ ਡਿਊਟੀ ਕਰਦੇ ਨੇ, ਡਿਊਟੀ ਤੋਂ ਬਾਅਦ ਬੀਤੀ ਦੇਰ ਰਾਤ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਮਲੋਹ ਜਾਂਦੇ ਨੇ, ਤਾਂ ਵਿਆਹ ਦੇਖ ਕੇ, ਪਾਰਟੀ ਦੇਖ ਕੇ ਵਾਪਸ ਆਪਣੇ ਘਰ ਮੰਡੀ ਗੋਬਿੰਦਗੜ੍ਹ ਪਰਤ ਰਹੇ ਹੁੰਦੇ ਨੇ, ਤਾਂ ਰਸਤੇ ਦੇ ਵਿੱਚ ਇੱਕ ਟਰੱਕ ਹੈ ਜਿਹੜਾ ਉਹ ਸੜਕ ਕਿਨਾਰੇ ਖੜਾ ਹੁੰਦਾ ਤੇ SHO ਦੀ ਗੱਡੀ ਉਸ ਖੜੇ ਟਰੱਕ ਦੇ ਪਿੱਛੋਂ ਜਾ ਕੇ ਵੱਜਦੀ ਹੈ, ਜਿਸ ਕਰਕੇ ਗੱਡੀ ਪੂਰੀ ਤਰ੍ਹਾਂ ਭੰਨੀ ਜਾਂਦੀ ਆ। SHO ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦੇ ਨੇ, ਤਾਂ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਉਸ ਸਮੇਂ ਤੱਕ ਉਹਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦਵਿੰਦਰਪਾਲ ਸਿੰਘ ਜਿਨ੍ਹਾਂ ਨਾਮ ਦੱਸਿਆ ਜਾ ਰਿਹਾ, ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਵਾਪਸ ਆਪਣੇ ਘਰ ਪਰਤ ਰਹੇ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਦੀ ਟੱਕਰ ਆ ਜਿਹੜੀ ਉਹ ਇੱਕ ਖੜੇ ਟਰੱਕ ਦੇ ਨਾਲ ਹੁੰਦੀ ਹੈ, ਜਿਸ ਕਰਕੇ SHO ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ SHO ਦਵਿੰਦਰਪਾਲ ਸਿੰਘ ਦੀ, ਜਿਹੜੇ ਕਿ SHO ਵਜੋਂ ਥਾਣਾ ਸਮਰਾਲਾ ਦੇ ਵਿੱਚ ਤਾਇਨਾਤ ਨੇ। ਬੀਤੀ ਰਾਤ ਇੱਕ ਪਾਰਟੀ ਦੇ ਪ੍ਰੋਗਰਾਮ ਤੋਂ ਵਾਪਸ ਆਪਣੇ ਘਰ ਪਰਤ ਰਹੇ ਸੀ, ਤਾਂ ਜਿਵੇਂ ਹੀ ਮੰਡੀ ਗੋਬਿੰਦਗੜ੍ਹ ਦੇ ਰਸਤੇ ਜਾ ਰਹੇ ਹੁੰਦੇ ਨੇ ਤਾਂ ਰਸਤੇ ਦੇ ਵਿੱਚ ਇੱਕ ਟਰੱਕ ਸੜਕ ਦੇ ਕਿਨਾਰੇ ਖੜਾ ਹੁੰਦਾ ਤੇ ਉਸ ਕਿਨਾਰੇ ਖੜੇ ਸੜਕ ਦੇ ਵਿੱਚ SHO ਦੀ ਗੱਡੀ ਵੱਜਦੀ ਆ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ SHO ਦੀ ਮੌਕੇ ਦੇ ਉੱਪਰ ਮੌਤ ਹੋ ਗਈ ਹੈ।